ਆ ਪਿੰਡ ਥਾੜਾ ਮੌੜ, ਦੋ ਟਰੈਕਟਰ, ਇੱਕ ਸਵਰਾਜ ਤੇ ਇੱਕ ਹਿੰਦੁਸਤਾਨ ਤੇ ਦੋ ਟਰਾਲੀਆਂ ਵਿਖਾਉਣੇ ਆ। ਤੇ ਸਭ ਤੋਂ ਪਹਿਲਾਂ ਲੈਨੇ ਆ ਸਵਰਾਜ ਦੀ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਇਹ ਕਿਹੜਾ ਮਾਡਲ ਆ ਸਵਰਾਜ ਜੀ?
ਇਹ 97 ਵੀਰੇ, ਮੋਗਾ ਨੰਬਰ ਆ।
ਠੀਕ ਆ, 97 ਮਾਡਲ ਤੇ ਮੋਗਾ ਨੰਬਰ ਆ।
ਹਾਂਜੀ।
ਰੰਗ ਪੇਂਟ ਦਾ ਬਾਈ?
ਹੋਇਆ ਵੀਰੇ, ਚਿਰ ਦਾ ਹੋਇਆ, ਘੁਲਿਆ ਪਿਆ।
ਚਿਰ ਦਾ ਹੋਇਆ, ਉਹ ਹੋਇਆ ਵਿਆ।
ਹਾਂ।
ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਵਧੀਆ ਵੀਰੇ।
ਪੂਰਾ ਓਕੇ ਆ। ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ 70 ਕੁ ਪੈਸੇ ਹੈਗੇ, 65 70 ਪੈਸੇ।
ਚਾਰੇ ਟਾਇਰ?
ਹੂੰ।
ਠੀਕ ਆ, ਚਾਰੇ ਟਾਇਰ 70 ਪੈਸੇ ਟਾਇਰ ਆ, 14 ਨਾਲ 28 ਦੇ ਆ।
ਹਾਂਜੀ, MRF ਦੇ।
MRF ਦੇ, ਬੇਦਾਗ ਮਗਰਾੜ ਆ ਤੇ ਪੰਜਾਬ ਨੰਬਰ ਆ। ਸਮਾਨ ਪੂਰਾ ਇਹਦੇ ਨਾਲ?
ਉਹ ਵੀਰੇ ਹੈਗਾ, ਹਾਂ।
ਵੀ ਡੰਡਾ, ਫੱਟੀ, ਛਤਰੀ?
ਦੇ ਦਿਆਂਗੇ।
ਠੀਕ ਆ, ਨਾਲ ਸਮਾਨ ਮਿਲੂਗਾ। ਕੰਡੀਸ਼ਨ ਵੇਖ ਸਕਦੇ ਹੋ, ਟਰੈਕਟਰ ਪੂਰਾ ਸਾਫ਼ ਆ। ਬਾਕੀ ਇੰਜਨ ਗੇਅਰ ਦਾ ਹੀ ਹੁੰਦਾ ਬਾਈ ਮੇਨ ਤਾਂ ਹੈ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਜੀ?
ਡਿਮਾਂਡ ਹੈ 1,55,000 ਦਾ ਦੇਣਾ।
ਵੀਡੀਓ ਸ਼ੇਅਰ ਕਰਕੇ ਆਊਗਾ, 1.55 ਚੋਂ ਮਾਣ ਤਾਨ।
ਮੰਗਣ ਨੂੰ ਆਪਾਂ 1.85 ਮੰਗਦੇ ਆ।
ਠੀਕ ਆ।
ਲਿਖਿਆ ਪਿਆ, 1.55 ਦੇ ਦਿਆਂਗੇ।
ਅੱਛਾ, ਮੰਗਦੇ 1.85 ਆ।
ਹਾਂ।
ਤੇ ਜਿਹੜਾ ਵੀਡੀਓ ਨੂੰ ਕਰਕੇ ਆਊਗਾ ਸ਼ੇਅਰ, 1.55 ਦਾ ਦੇ ਦੋਗੇ?
ਹਾਂ ਵੀ।
ਬਾਕੀ ਹੋਰ ਮਾੜਾ ਮੋਟਾ ਕਰ
ਇੰਨੇ ਦਾ ਵੀਰੇ 735 ਅਗਲਾ ਦਿੰਦਾ ਨਾ, ਇਹ ਮੁੱਲ ਕੀ ਇਹਦਾ? 97 ਮਾਡਲ ਆ।
ਠੀਕ ਆ, ਬਾਕੀ ਇੰਜਨ ਗੇਅਰ ਓਕੇ।
ਮੰਨ ਕੇ 98 99 ਮਾਡਲ 735 ਲੈਣ ਜਾਏਗਾ।
ਹਾਂਜੀ।
65 70 ਤੋਂ ਘੱਟ ਕੋਈ ਦਿੰਦਾ ਨਹੀਂ।
ਠੀਕ ਆ, ਬਾਕੀ ਇੰਜਨ ਗੇਅਰ ਓਕੇ ਆ।
ਹਾਂ।
ਤੇ ਆਜੋ ਹਿੰਦੁਸਤਾਨ। ਹਾਂਜੀ, ਡਬਲ ਕਲੱਚ ਆ।
ਸਿੰਗਲ ਕਲੱਚ ਨਹੀਂ, ਡਬਲ।
ਠੀਕ ਆ, ਬਾਕੀ ਹਿੰਦੁਸਤਾਨ ਕਿਹੜਾ ਮਾਡਲ ਆ?
ਇਹ ਵੀਰੇ 85 ਆ।
ਠੀਕ ਆ।
ਹਾਂਜੀ।
85 ਮਾਡਲ ਤੇ ਰੰਗ ਪੇਂਟ ਦਾ?
ਰੀਜਨਲ ਸਾਰਾ ਕੁਛ।
ਪੰਜਾਬ ਨੰਬਰ ਆ?
ਹਾਂ।
ਠੀਕ ਆ, ਪੰਜਾਬ ਨੰਬਰ ਆ। ਤੇ ਇਹ ਕਿੱਥੋਂ ਲਿਆਂਦਾ ਭਾਲ ਕੇ? ਤਾਂ ਮਿਲਦੇ ਹੀ ਨਹੀਂ ਯਾਰ ਬਾਈ ਅੱਜ ਕੱਲ।
ਉਹ ਮਿਲ ਜਾਣੇ ਵੀਰੇ, ਇੱਕ ਹੋਰ ਵੀ ਹੈਗਾ ਓਏ।
ਅੱਛਾ, ਠੀਕ ਆ।
ਦੋ ਆਪਣੇ ਕੋਲ ਹਿੰਦੁਸਤਾਨ।
ਰੀਜਨਲ ਰੰਗ ਪੇਂਟ ਦਾ?
ਹਾਂ।
ਟਾਇਰ ਇਹਦੇ ਤਾਂ ਅੱਧੇ ਕੁ ਨਾ।
ਬਾਈ ਇਹਦਾ 30 40, 35 40 ਪੈਸੇ।
ਹਾਂ, 35 40 ਪੈਸੇ।
ਨਵੇਂ ਆ।
ਮੂਹਰਲੇ ਨਵੇਂ ਆ।
ਹਾਂ।
ਪੰਜਾਬ ਨੰਬਰ ਆ ਤੇਰਾ।
ਕੱਲ੍ਹ ਹੀ ਕਣਕ ਵੱਢੀ ਹੈ ਨਾ।
ਅੱਛਾ, ਕੱਲ੍ਹ ਹੀ ਵੱਢੀ। ਉਹ ਜ਼ੋਰ ਜ਼ੋਰ ਮਾਰਦਾ ਪੂਰਾ? ਠੀਕ ਆ, ਪੰਜਾਬ ਹੀ ਨੰਬਰ ਆ।
ਪਰਵਾਹ ਹੀ ਨਹੀਂ ਗਾ, ਮਗਰ ਭਾਵੇਂ ਦੋ ਟਰਾਲੀਆਂ ਪਾ ਦੇ।
ਠੀਕ ਆ, ਬੇਦਾਗ ਮਗਰਾੜ ਆ। ਤੇ ਡਿਮਾਂਡ ਇਹਦੀ ਕੀ ਕਰਦੇ?
ਇਹ ਆਪਾਂ 1,35,000 ਦਾ ਦੇ ਦਿਆਂਗੇ।
ਜਿਹੜਾ ਸ਼ੇਅਰ ਕਰਕੇ ਆਊਗਾ, ਮਾਣ ਤਾਨ ਕਰੋਗੇ?
ਨਹੀਂ ਵੀਰੇ, ਜਮਾਂ ਹੀ, ਮੈਂ ਤਾਂ ਜਮਾਂ ਹੀ ਤੇਰੇ ਕਹਿਣ ਤੇ ਜਮਾਂ ਹੀ ਛੱਡੀ ਜਾਂਦਾ।
1.35 ਦਾ। ਤੇ ਉਹ ਜਿਹੜੀਆਂ ਦੋ ਟਰਾਲੀਆਂ, ਇਹ 11 ਫੁੱਟੀਆਂ, 11 6 ਦੀ?
11 6 ਦੀ।
ਠੀਕ ਆ, ਇਹ ਕਿੱਥੋਂ ਦੀਆਂ ਬਣੀਆਂ ਦੋਵੇਂ?
ਇਹ ਵੀਰੇ ਆਕਲੀ ਦੀਆਂ।
ਆਕਲੀ ਆ ਜ਼ਿਲ੍ਹਾ ਬਠਿੰਡਾ।
ਹਾਂਜੀ।
ਤੇ ਬੈੱਡ ਵਾਲੀਆਂ ਨਾ ਦੋਵੇਂ, ਨਾਲ ਬੈੱਡ ਦਿਓਗੇ?
ਸਾਰਾ ਕੁਝ ਜਾਲੀ ਜਾਲੀ ਸਾਰਾ ਕੁਝ ਨਾਲ।
ਜਾਲੀ ਜੂਲੀ ਨਾਲ। ਹਾਂ ਹਾਂ।
ਕੱਲ੍ਹ ਹੀ ਕਣਕ ਢੋਈ ਆ।
ਤੇ ਟਾਇਰ ਇਹਦੇ ਬਾਈ?
ਟਾਇਰ ਵੀਰੇ ਫੁੱਲ ਗਾਰੰਟੀ ਆ ਵੀ, ਆ ਵੀ ਵਜਨ ਪੂਰਾ ਪਾ ਕੇ ਲਿਆਂਦਾ, ਕਣਕ ਵਿੱਚ ਹੀ ਪਈ ਆ ਅਜੇ ਤਾਂ, ਕੱਲ੍ਹ ਹੀ ਵੱਢਿਆ।
ਅੱਛਾ। ਠੀਕ ਆ।
4 ਇੰਚੀ ਹਿੱਸੇ ਆ।
4 ਇੰਚੀ ਹਿੱਸੇ। ਇਹ ਜੈਕ ਤੋਂ ਬਿਨਾਂ ਕਿ ਜੈਕ ਵਾਲੀ ਆ?
ਜੈਕ ਵਾਲੀ ਆ ਵੀਰੇ।
ਅੱਛਾ, ਜੈਕ ਵਾਲੀ ਆ। ਹਿੱਸਾ ਹੁੱਸਾ ਪੂਰਾ ਓਕੇ ਆ ਨਾ?
ਵਿਖਾ ਦੇ ਜੈਕ ਵੀ ਤੇਰਾ।
ਠੀਕ ਆ, ਇਹਦੀ ਡਿਮਾਂਡ ਕੀ ਆ ਟਰਾਲੀ ਦੀ?
ਇਹਦੀ 1.60 ਮੰਗਦੇ ਆ।
ਜਿਹੜਾ ਸ਼ੇਅਰ ਕਰਕੇ ਆਊਗਾ ਵੀਡੀਓ।
ਹੈਂ?
ਵੀਡੀਓ ਸ਼ੇਅਰ ਕਰਕੇ ਆਊ ਜਿਹੜਾ।
145 ਦੇ ਦਿਆਂਗੇ।
ਠੀਕ ਆ। ਇੱਕ ਹੋਰ ਖੜੀ, ਉਹ ਵੀ ਵਿਖਾਉਣੀ ਆ। ਤੇ ਜਿਹੜਾ 145 ਚ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ?
5000 ਤੇਰਾ ਮਾਨ ਤਾਨ ਇਹਦਾ।
ਚੱਲ ਠੀਕ ਆ। ਤੇ ਆਹ ਦੱਸ ਦੇ, ਇਹ ਵੀ ਉੱਥੋਂ ਦੀ ਬਣੀ ਆ?
ਇਹ ਵੀ ਉੱਥੋਂ ਦੀ ਬਣੀ ਆ।
ਠੀਕ ਆ ਜੀ।
ਇਹ ਮੱਛੀ ਗਾਟੇ ਚ ਆ।
ਠੀਕ ਆ ਬਾਈ।
4 ਇੰਚੀ ਹਿੱਸਾ ਹੈਗਾ, ਇਹਦੇ ਕੜੇ ਵਾਲੇ ਰਿਮ ਆ।
ਇਹਦੇ ਕੜੇ ਵਾਲੇ ਆ?
ਹਾਂ।
ਤੇ ਡਿਮਾਂਡ ਇਹਦੀ ਕੀ ਆ?
ਇਹਦੀ 1 62।